ਇਸ ਮੌਕੇ ਟਰੰਪ ਹੁਣਾਂ ਦੇ ਜਿਹੜੇ ਕੈਬਨਿਟ ਪਿਕਸ ਆ, ਉਸ ਨੂੰ ਲੈ ਕੇ ਜਿਹੜਾ ਸਾਰਾ ਕੁਝ ਮਸਲਾ ਜਿਹੜਾ ਕਹਿ ਲਓ ਵੀ ਮਸਲਾ ਆ ਜਾਂ ਚਰਚਾਵਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਤੇਜ਼ ਨੇ। ਰਾਬਰਟ ਐਫ ਕੇ ਜਿਹੜੇ ਜੂਨੀਅਰ ਨੇ, ਕੈਨੇਡੀ ਜੂਨੀਅਰ ਆ, ਉਹਨਾਂ ਨੂੰ ਹੈਲਥ ਤੇ ਹਿਊਮਨ ਸਰਵਿਸਿਜ਼ ਦਾ ਜਿਹੜਾ ਮੇਨ ਸਕੱਤਰ ਦੇ ਰੂਪ ਦੇ ਵਿੱਚ ਲਾਇਆ ਜਾ ਰਿਹਾ ਹੈਗਾ ਆ। ਇਸ ਦੇ ਨਾਲ ਇਹ ਜਿਹੜਾ ਦੱਸ ਜਾਈ ਵੀ ਜਿਹੜੇ RFK junior ਆ, ਉਹ ਵੈਕਸੀਨਸ ਦੀ ਕੋਈ ਜ਼ਿਆਦਾ ਹੱਕ ਦੇ ਵਿੱਚ ਨਹੀਂ ਆ। ਜਦੋਂ ਕੋਵਿਡ ਦੀਆਂ ਵੈਕਸੀਨਸ ਵੀ ਆਈਆਂ ਸੀ, ਉਸ ਤੇ ਵੀ ਉਲਟਾ, ਰੈਗੂਲਰ ਵੈਕਸੀਨਸ ਦੇ ਵੀ ਕਈ ਚੀਜ਼ਾਂ ਦੇ ਉਲਟ ਜਿਹੜੇ ਉਹਨਾਂ ਦੀ ਗੱਲ ਜਿਹੜੀ ਉਹ ਸੁਣੀ ਗਈ ਆ। ਪਾਣੀ ਦੇ ਵਿੱਚੋਂ ਫਲੋਰਾਈਡ ਕੱਢਣ ਦੀ ਜਿਹੜੀ ਗੱਲ ਆ, ਉਹਨਾਂ ਨੇ ਆਖਿਆ ਆ। ਆਪਣੀ ਕੈਂਪੇਨ ਟ੍ਰੇਲ ਦੇ ਵਿੱਚ ਉਹ ਐਨਵਾਇਰਮੈਂਟਲ ਐਡਵੋਕੇਟ ਬਣੇ, ਵੈਕਸੀਨ ਸਕੈਪਟਿਕ ਜਿਹੜੇ ਉਹ ਬਣੇ ਤੇ ਉਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਉਹ ਕਹੀਆਂ ਵੀ ਜਿਹੜੀਆਂ ਮੇਰੀ ਮੇਨ ਜਿਹੜਾ ਫੋਕਸ ਹੋਊਗਾ ਵੀ ਅਮਰੀਕਾ ਦੇ ਵਿੱਚ ਜਿਹੜੀਆਂ ਕ੍ਰੋਨਿਕ ਡਿਜ਼ੀਜ਼ਸ ਆ, ਕ੍ਰੋਨਿਕ ਡਿਜ਼ੀਜ਼ ਮਤਲਬ ਵੀ ਜਿਹੜੀ ਤੁਹਾਨੂੰ ਸਾਰੀ ਉਮਰ ਕੋਈ ਨਾ ਕੋਈ ਬਿਮਾਰੀ ਲੱਗੀ ਰਹਿੰਦੀ ਆ, ਵੀ ਉਹਦੇ ਅਸੀਂ ਰੇਟ ਆ, ਉਹਦੀਆਂ ਦਰਾਂ ਜਿਹੜੀਆਂ ਉਹ ਘਟਾਉਣੀਆਂ ਆ ਤਾਂ ਜੋ ਆਮ ਲੋਕ ਇਹਨਾਂ ਦੇ ਵਿੱਚੋਂ ਜਿਹੜੇ ਉਹ ਬਚ ਸਕਣ। ਬਹੁਤ ਸਾਰੀਆਂ ਮੈਡੀਕਲ ਦੇ ਨਾਲ ਸੰਬੰਧਿਤ ਕਨਸਪੀਰੇਸੀ ਥਿਊਰੀਜ਼ ਦੇ ਵਿੱਚ ਉਹ ਬਲੀਵ ਕਰਦੇ ਆ, ਜਿਨ੍ਹਾਂ ਵਿੱਚ ਇਹ ਵੀ ਮੰਨਦੇ ਆ ਵੀ ਵਾਈਫਾਈ ਦੇ ਨਾਲ ਕੈਂਸਰ ਜਿਹੜਾ ਉਹ ਹੁੰਦਾ ਆ, ਵੀ ਜਿਹੜੀਆਂ ਸਕੂਲ ਸ਼ੂਟਿੰਗਸ ਆ ਉਹ ਐਂਟੀ ਡਿਪਰੈਸੈਂਟਸ ਦੇ ਕਰਕੇ ਜਿਹੜੀਆਂ ਹੁੰਦੀਆਂ ਨੇ। ਸੋ ਹੁਣ ਉਹਨਾਂ ਦੇ ਕੋਲ ਇੱਕ ਬਹੁਤ ਅਹਿਮ ਅਹੁਦਾ ਜਿਹੜਾ ਉਹ ਆਇਆ ਆ, ਕਿਸ ਤਰੀਕੇ ਦੀ ਉਹ ਕਾਰਜਕਾਰੀ ਕਰਨਗੇ, ਇਹ ਇੱਕ ਜਿਹੜੀ ਵੱਡੀ ਚਰਚਾ ਆ ਇਸ ਟਾਈਮ ਚੱਲ ਰਹੀ ਹੈਗੀ ਆ। ਸੋ ਕੱਲਾ ਇਹੀ ਨਹੀਂ, ਅਮਰੀਕਨ ਹੈਲਥ ਦੇ ਉੱਤੇ ਤੇ ਉਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਇਸ ਸਕੱਤਰ ਦੀ ਇਹਦੀ ਆਪਣੀ ਇੱਕ ਸੋਚ ਦਾ ਸਿੱਧਾ ਅਸਰ ਜਿਹੜਾ ਉਹ ਪਵੇਗਾ। ਸੋ let's see ਅੱਗੇ ਇਸ ਦੇ ਵਿੱਚ ਕੀ ਬਣਦਾ ਆ। ਉਧਰ ਮੈਟ ਗੇਟਸ ਦੇ ਮਾਮਲੇ ਦੇ ਵਿੱਚ ਜਿਹੜਾ ਅਟਾਰਨੀ ਜਨਰਲ ਉਹਨਾਂ ਨੇ ਨਾਮ ਜਿਹੜਾ ਉਹ ਕੀਤਾ ਆ, ਉਸ ਨੂੰ ਲੈ ਕੇ ਬਹੁਤ ਜ਼ਿਆਦਾ ਪੁਸ਼ ਬੈਕ ਉਹਨਾਂ ਨੂੰ ਉਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੋਈ ਵੀ ਜਣਾ ਬਹੁਤਾਤ ਦੇ ਵਿੱਚ ਜਿਹੜੇ ਮੈਟ ਗੇਟਸ ਦੀ ਆਲੋਚਨਾ ਜਿਹੜੀ ਉਹ ਕਰ ਰਹੇ ਆ, ਜਿਹੜੇ ਇੱਥੋਂ ਤੱਕ ਰਿਪਰੈਜ਼ੈਂਟੇਟਿਵ ਹਾਈਮਜ਼ ਆ, ਉਹਨਾਂ ਨੇ ਤਾਂ ਇਹ ਕਹਿ ਦਿੱਤਾ ਵੀ ਅਮਰੀਕਾ ਦੇ 250 ਸਾਲ ਦੇ ਇਤਿਹਾਸ ਦੇ ਵਿੱਚ ਜਿਹੜੀ ਅਟਾਰਨੀ ਜਨਰਲ ਦੀ ਇਹ ਨੋਮੀਨੇਸ਼ਨ ਆ ਸਭ ਤੋਂ ਖਤਰਨਾਕ, ਬਹੁਤ ਹੀ ਰੈਂਡਮ ਤੇ ਲੁਡਿਕਰਸ ਜਿਹੜੀ ਇਹ ਨੋਮੀਨੇਸ਼ਨ ਆ, ਇਹ ਟਰੰਪ ਹੁਣਾਂ ਦੇ ਦੁਆਰਾ ਕੀਤੀ ਗਈ ਆ। ਸੈਨੇਟਰ ਜਿਹੜੇ ਫਿਟਰਮੈਨ ਸੀਗੇ, ਉਹਨਾਂ ਨੇ ਕਿਹਾ ਵੀ ਟਰੰਪ ਹੁਣਾਂ ਦੇ ਦੁਆਰਾ ਇਹ ਜਿਹੜੀ ਨੋਮੀਨੇਸ਼ਨ ਆ ਸਿਰਫ ਤੇ ਸਿਰਫ ਜਿਹੜੇ ਲਿਬਰਲ ਤੇ ਡੈਮੋਕ੍ਰੇਟ ਆ ਉਹਨਾਂ ਨੂੰ ਚਿੜਾਉਣ ਵਾਸਤੇ ਜਿਹੜੀ ਉਹ ਕੀਤੀ ਗਈ ਆ। ਕਹਿੰਦੇ ਵੀ ਤਾਂ ਜੋ ਜਿਹੜਾ ਮੈਲਟ ਡਾਊਨ ਆ ਇਹਨਾਂ ਦਾ ਉਹ ਦੇਖਿਆ ਜਿਹੜਾ ਉਹ ਜਾਵੇ। ਸੋ ਮੈਟ ਗੇਟਸ ਦੀ ਸੰਭਾਵਨਾ ਕਿੱਦਾਂ ਦੀ ਹੋਊਗੀ ਇਹਨਾਂ ਦੇ ਪਾਸ ਹੋਣ ਦੀ ਸੈਨੇਟ ਦੇ ਥਰੂ, ਇਹ ਦੇਖਣ ਵਾਲੀ ਗੱਲ ਆ। ਟਰੰਪ ਹੁਣਾਂ ਨੇ ਇਹ ਵੀ ਇਸ਼ਾਰਾ ਕੀਤਾ ਸੀਗਾ ਵੀ ਉਹ ਰੀਸੈਸ ਅਪਾਇੰਟਮੈਂਟਸ ਕਰ ਸਕਦੇ ਆ, ਯਾਨੀ ਕਿ ਜਦੋਂ ਸਦਨ ਨਹੀਂ ਲੱਗਾ ਹੁੰਦਾ ਉਸ ਦਰਮਿਆਨ ਬਹੁਤ ਸਾਰੇ ਜਿਹੜੇ ਕੈਬਨਿਟ ਪਿਕਸ ਆ ਉਹਨਾਂ ਨੂੰ ਅਪਾਇੰਟਮੈਂਟ ਕਰਕੇ ਸੈਨੇਟ ਤੋਂ ਜਿਹੜਾ ਇੱਕ ਹਿਸਾਬ ਦੇ ਨਾਲ ਬਾਈਪਾਸ ਜਿਹੜਾ ਉਹ ਕਰਨ ਦੀ ਇਹ ਕੋਸ਼ਿਸ਼ ਦੇ ਵਿੱਚ ਨੇ, ਵੀ ਉਹ ਕਹਿੰਦੇ ਵੀ ਮੈਂ ਉਹ ਵੀ ਜਿਹੜਾ ਰਾਹ ਆ ਉਹ ਅਖਤਿਆਰ ਕਰ ਸਕਦਾ ਆ।
ਘੱਟੋ ਘੱਟ 60 ਵੋਟਾਂ ਤਾਂ ਚਾਹੀਦੀਆਂ ਹੁੰਦੀਆਂ ਆ ਸੈਨੇਟ ਦੇ ਵਿੱਚ ਇਸ ਦੇ ਅਪਰੂਵਲ ਦੇ ਲਈ। ਕਈ ਜਿਹੜੇ ਰਿਪਬਲਿਕਨਸ ਆ, ਉਹ ਇਸ ਦੇ ਉਲਟ ਜਿਹੜੇ ਉਹ ਸਾਹਮਣੇ ਆਏ ਆ। 53 ਇਹਨਾਂ ਦੇ ਕੋਲ ਇਸ ਟਾਈਮ ਰਿਪਬਲਿਕਨਸ ਨੇ ਸੈਨੇਟ ਦੇ ਵਿੱਚ ਮੈਜੋਰਟੀ ਹਾਸਲ ਕੀਤੀ ਆ, 53 ਉਹਨਾਂ ਦੇ ਕੋਲ ਨੇ। ਸੋ ਮੈਕਸਿਮਮ 3 ਜਿਹੜੇ ਰਿਪਬਲਿਕਨਸ ਉਲਟ ਜਿਹੜੇ ਉਹ ਜਾ ਸਕਦੇ ਆ ਜੇ ਇਹ ਪਾਸ ਹੋਣਾ ਚਾਹੁੰਦੇ ਆ, ਜੇ ਘੱਟੋ ਘੱਟ 50 ਵਾਲੇ ਦੇ ਉੱਤੇ ਦੇ ਨਾਲ ਵੀ ਮਿਨੀਮਮ ਮੈਜੋਰਟੀ ਦੇ ਨਾਲ, ਸਿੰਪਲ ਮੈਜੋਰਟੀ ਦੇ ਨਾਲ ਜੇ ਉਹ ਪਾਸ ਕਰਾਉਣਾ ਚਾਹੁੰਦੇ ਆ। ਸੋ ਰਾਹ ਥੋੜਾ ਜਿਹਾ, ਪੈਂਡਾ ਥੋੜਾ ਜਿਹਾ ਔਖਾ ਆ, ਪਰ ਇਹ ਦੇਖਣਾ ਹੋਊਗਾ ਵੀ ਕੀ ਮੈਟ ਗੇਟਸ ਦੇ ਉਲਟ ਬਾਕੀ ਹੋਰ ਰਿਪਬਲਿਕਨਸ ਖੜਦੇ ਆ ਕਿ ਨਹੀਂ। ਡੈਮੋਕ੍ਰੇਟਸ ਦਾ ਤੇ ਪਤਾ ਹੀ ਆ ਵੀ ਉਹਨਾਂ ਨੇ ਇਸ ਦੇ ਉਲਟ ਜਿਹੜੀ ਵੋਟ ਪਾਉਣੀ ਆ। ਸੈਕਸ਼ੂਅਲ ਐਲੀਗੇਸ਼ਨ, ਮਾਈਨਰ ਦੇ ਨਾਲ ਸੈਕਸ, ਡਰੱਗ ਐਲੀਗੇਸ਼ਨਸ ਜਿਹੜੇ ਆ ਮੈਟ ਗੇਟਸ ਦੇ ਉੱਤੇ ਆਲਰੇਡੀ ਜਿਹੜੇ ਉਹ ਲੱਗੇ ਆ ਤੇ ਉਸਨੇ ਆਲਰੇਡੀ ਆਪਣਾ ਜਿਹੜਾ ਅਸਤੀਫਾ ਆ ਉਹ ਦੇ ਦਿੱਤਾ ਹੈਗਾ।
ਬਿਲਕੁਲ ਜੀ, ਇਸ ਟਾਈਮ ਜਿਹੜੀ ਚਰਚਾ ਉਹ ਬਹੁਤ ਜ਼ਿਆਦਾ ਇਹ ਹੋ ਰਹੀ ਹੈ ਕਿ ਟਰੰਪ ਨੇ ਆਪਣੀ ਕੈਬਨਿਟ ਵਾਸਤੇ ਕਿਹੜੇ-ਕਿਹੜੇ ਚਿਹਰੇ ਪਿਕ ਕੀਤੇ ਆ, ਉਹਨਾਂ ਦੇ ਉੱਤੇ ਚਰਚਾ ਬਹੁਤ ਜ਼ਿਆਦਾ ਚੱਲ ਰਹੀ ਹੈ। ਮਾਰਕ ਰੂਬੀਓ, ਮੈਟ ਗੇਟਸ ਤੇ ਇਹਦੇ ਨਾਲ ਨਾਲ ਇੱਕ ਹੋਰ ਜਿਹੜਾ ਨਾਮ ਹੈ, ਖਾਸੀ ਚਰਚਾ ਉਹਦੀ ਹੈ ਕਿ ਜਿਹੜਾ ਪੀਟ ਹੈਗਸੇਥ ਆ ਜਿਹੜਾ ਉਹਦੀ ਵੀ ਖਾਸੀ ਚਰਚਾ, ਕਿਉਂਕਿ ਉਹਦੇ ਵੀ ਜਿਹੜੇ ਸੈਕਸ ਅਸੌਲਟ ਐਲੀਗੇਸ਼ਨ ਆ, ਉਹਦੇ ਤੇ ਵੀ ਉਹਨਾਂ ਦਾ ਵੀ ਉਹ ਸਾਹਮਣਾ ਜਿਹੜਾ ਉਹ ਕਰ ਰਿਹਾ। ਕੌਮਾਂਤਰੀ ਖਬਰਾਂ ਦੇ ਵੱਲ ਵਧੀਏ ਤੇ ਇਜ਼ਰਾਈਲ ਵੱਲੋਂ ਲਿਬਨਾਨ ਤੇ ਜਿਹੜਾ ਹਮਲਾ ਕੀਤਾ ਗਿਆ, ਉਹਦੇ ਵਿੱਚ 21 ਜਾਣੇ ਹਲਾਕ ਹੋ ਚੁੱਕੇ ਨੇ। ਤਾਜ਼ਾ ਜਿਹੜੇ ਹਮਲੇ ਕੀਤੇ ਨੇ, ਉਹਨਾਂ ਦੇ ਵਿੱਚ 21 ਜਣਿਆਂ ਦੇ ਮਾਰੇ ਜਾਣ ਦੀ ਪੁਸ਼ਟੀ ਹੋਈ ਹੈ। ਲਿਬਨਾਨ ਦੇ ਵਿੱਚ ਸਿਹਤ ਮੰਤਰਾਲੇ ਨੇ ਇੱਕ ਬਿਆਨ ਜਾਰੀ ਕੀਤਾ ਹੈ ਤੇ ਉਹਦੇ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਤੇ ਜੇਕਰ ਆਪਾਂ ਹੁਣ ਤੱਕ ਦੀ ਜਿਹੜੇ ਇਹ ਜੰਗ ਚੱਲ ਰਹੀ ਹੈ ਉਹਦੇ ਵਿੱਚ ਗੱਲ ਕਰੀਏ ਤਾਂ ਘੱਟੋ ਘੱਟ 3386 ਲੋਕ ਜਿਹੜੇ ਨੇ ਉਹ ਮਾਰੇ ਗਏ ਨੇ, ਯਾਨੀ ਕਿ 3400 ਦੇ ਕਰੀਬ ਲੋਕ ਨੇ ਜਿਹੜੇ ਉਹ ਮਾਰੇ ਗਏ ਨੇ ਤੇ 15,000 ਦੇ ਕਰੀਬ ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਨੇ। ਇਸੇ ਤਰ੍ਹਾਂ ਜੇਕਰ ਗਾਜ਼ਾ ਦੀ ਗੱਲ ਕਰੀਏ, ਜਿੱਥੇ ਇਜ਼ਰਾਈਲ ਨੇ ਪਹਿਲਾਂ ਤੋਂ ਹੀ ਪਿਛਲੇ ਸਾਲ ਤੋਂ ਹੀ ਹਮਲੇ ਸ਼ੁਰੂ ਕੀਤੇ ਹੋਏ ਨੇ, ਤੇ ਉੱਥੇ ਵੀ ਜੇਕਰ ਆਪਾਂ ਦੇਖੀਏ ਤਾਂ 42,000 ਤੋਂ ਵੱਧ ਜਿਹੜੇ ਲੋਕ ਨੇ ਉਹ ਮਾਰੇ ਗਏ ਨੇ। ਇਸ ਟਾਈਮ ਇੱਕ ਹੋਰ ਬੜੀ ਚਰਚਿਤ ਖਬਰ ਜਿਹੜੀ ਆ ਉਹ ਵਰਲਡ ਕੌਮਾਂਤਰੀ ਖਬਰਾਂ ਦੇ ਵਿੱਚੋਂ ਆ ਰਹੀ ਆ। ਲੈਬਨਾਨ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਨੇ ਈਰਾਨ ਨੂੰ ਆਖਿਆ ਹੈ ਕਿ ਤੁਸੀਂ ਹੁਣ ਸੀਜ਼ ਫਾਇਰ ਜਿਹੜਾ ਉਹ ਹਿਜ਼ਬੁੱਲਾ ਤੇ ਈਰਾਨ ਇਜ਼ਰਾਈਲ ਦੀ ਜਿਹੜੀ ਵਾਰ ਆ ਉਹਦੇ ਵਿੱਚ ਤੁਸੀਂ ਉਹਨੂੰ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਵਧਾਓ ਅੱਗੇ। ਰਾਈਟਰਸ ਤੇ ਦਾ ਟਾਈਮਜ਼ ਆਫ ਇਜ਼ਰਾਈਲ ਤੇ ਜੇਰੂਸ਼ਲਮ ਪੋਸਟ ਦੇ ਵਿੱਚ ਇਸ ਖਬਰ ਦੀ ਖਾਸੀ ਚਰਚਾ। ਐਸੋਸੀਏਟ ਪ੍ਰੈਸ ਨੇ ਵੀ ਇਸ ਖਬਰ ਨੂੰ ਤਰਜੀਹ ਦਿੱਤੀ ਹੈ, ਜਿਹੜੀ ਖਬਰ ਦੇ ਵਿੱਚ ਲੈਬਨਾਨ ਦੇ ਪ੍ਰਾਈਮ ਮਿਨਿਸਟਰ ਨੇ ਇਹ ਗੱਲ ਕਹੀ ਹੈ ਕਿ ਜੇਕਰ ਇਹ ਸੀਜ਼ ਫਾਇਰ ਨਾ ਹੋਈ ਤਾਂ ਲੋਕਾਂ ਦਾ ਬਹੁਤ ਔਖਾ ਹੋ ਜਾਊਗਾ, ਖਾਸ ਕਰਕੇ ਬੈਰੂਤ ਦੇ ਇਲਾਕਿਆਂ ਦੇ ਵਿੱਚ ਜਾਂ ਹੋਰ ਜਿੱਥੇ ਵੀ ਬਿਲਡਿੰਗਸ ਹਿੱਟ ਹੋਈਆਂ ਨੇ ਉਹਨਾਂ ਇਲਾਕਿਆਂ ਦੇ ਵਿੱਚ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਈਰਾਨ ਹੈ, ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਗੱਲਬਾਤ ਨੂੰ ਹੋਰ ਅੱਗੇ ਵਧਾਵੇ। ਜਿਹੜੇ ਅਲੀ ਲਾਰੀਜਾਨੀ ਆ, ਉੱਥੋਂ ਦੇ ਟੌਪ ਐਡਵਾਈਜ਼ਰ ਆ ਈਰਾਨ ਦੇ ਨਾਲ ਸੁਪਰੀਮ ਲੀਡਰ ਨੇ ਅਲੀ ਖਮੇਨੀ, ਮਾਫ ਕਰਨਾ, ਉਹਨਾਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਵੀ ਹੋਈ ਸੀ। ਤੇ ਹੁਣ ਲਿਬਨਾਨ ਇਹ ਮਹਿਸੂਸ ਕਰ ਰਿਹਾ ਹੈ ਕਿ ਹਿਜ਼ਬੁੱਲਾ ਤੇ ਇਜ਼ਰਾਈਲ ਦੀ ਜਿਹੜੀ ਵਾਰ ਆ ਆਪਸ ਦੀ, ਇਹ ਹੁਣ ਲਿਬਨਾਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਸੰਕਟ ਦੇ ਵਿੱਚ ਧੱਕ ਸਕਦੀ ਆ। ਇਸ ਕਰਕੇ ਉਹਨਾਂ ਨੇ ਈਰਾਨ ਨੂੰ ਇੱਕ ਵਾਰ ਫਿਰ ਤੋਂ ਚੇਤਾ ਕਰਾਇਆ ਜਾਂ ਕਹਿ ਲਓ ਕਿ ਪਹੁੰਚ ਕੀਤੀ ਹੈ ਕਿ ਤੁਸੀਂ ਸੀਜ਼ ਫਾਇਰ ਦੇ ਲਈ ਕੋਸ਼ਿਸ਼ਾਂ ਜਿਹੜੀਆਂ ਉਹ ਤੇਜ਼ ਕਰੋ।
ਜੀ ਬਿਲਕੁਲ।
ਅਗਲੀ ਜਿਹੜੀ ਪ੍ਰਵੀਨ ਜੀ ਗੱਲ ਕਰਦੇ ਆ, ਜਿਹੜੇ ਸੈਨੇਟ ਤੇ ਜਿਹੜੀ ਇੱਕ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਰਿਪਬਲਿਕਨਸ ਨੇ ਹਾਊਸ ਦੇ ਵਿੱਚ ਵੀ ਮੈਜੋਰਟੀ ਹਾਸਲ ਕਰ ਲਈ ਆ। 218 ਸੀਟਾਂ ਦੀ ਦਰਕਾਰ ਸੀ ਉਹਨਾਂ ਦੀ, ਇਸ ਟਾਈਮ 218 ਸੀਟਾਂ ਹੋ ਚੁੱਕੀਆਂ ਨੇ। ਸੋ ਇਹ ਹੁਣ ਜਿੱਦਾਂ ਟਰੰਪ ਉਹਨਾਂ ਦੇ ਪਹਿਲੇ ਕਾਰਜਕਾਲ ਦੇ ਵਿੱਚ ਸੀਗਾ, ਹਾਊਸ, ਸੈਨੇਟ ਤੇ ਜਿਹੜੀ ਪ੍ਰੈਜ਼ੀਡੈਂਸ਼ੀਅਲ ਆ, ਉਹ ਤਿੰਨੇ ਜਿਹੜੀਆਂ ਬ੍ਰਾਂਚਾਂ ਆ ਸਰਕਾਰ ਦੀਆਂ, ਉਹਦੇ ਵਿੱਚ ਰਿਪਬਲਿਕਨਸ ਇਸ ਟਾਈਮ ਬਹੁਮਤ ਦੇ ਵਿੱਚ ਆ ਚੁੱਕੇ ਨੇ। ਸਭ ਤੋਂ ਵੱਡਾ ਜਿਹੜਾ ਉਲਟਫੇਰ ਆਪਾਂ ਜਿਹੜਾ ਸੈਨੇਟ ਦੇ ਵਿੱਚ ਦੇਖਿਆ, ਜਿੱਥੇ ਚਾਰ ਸੀਟਾਂ ਇਹਨਾਂ ਨੇ ਫਲਿੱਪ ਕੀਤੀਆਂ, ਡੈਮੋਕ੍ਰੇਟਸ ਨੂੰ ਜਿਹੜੀਆਂ ਚਾਰ ਸੀਟਾਂ ਹਰਾ ਕੇ, ਚਾਰ ਗੇਨ ਕਰਕੇ ਰਿਪਬਲਿਕਨਸ ਜਿਹੜੇ ਉਹ 53 ਦੇ ਉੱਤੇ ਜਿਹੜੇ ਉੱਥੇ ਪਹੁੰਚ ਗਏ ਸੀਗੇ। ਇਸ ਮੌਕੇ ਰਿਪਬਲਿਕਨਸ ਤੇ ਡੈਮੋਕ੍ਰੇਟਸ ਇਹਨਾਂ ਦੋਨਾਂ ਨੇ ਹੀ ਜਿਹੜੀਆਂ 6-6, 7-7 ਸੀਟਾਂ ਫਲਿੱਪ ਕੀਤੀਆਂ ਇੱਕ ਦੂਜੇ ਦੀਆਂ। ਸੋ ਨੈਟ ਜਿਹੜਾ ਉਹ ਜ਼ੀਰੋ ਦੇ ਉੱਤੇ ਰਹੇ ਆ। 218 ਇਸ ਮੌਕੇ ਰਿਪਬਲਿਕਨਸ ਤੇ 209 ਡੈਮੋਕ੍ਰੇਟਸ। ਅਜੇ ਵੀ ਕੁਝ ਅਜਿਹੇ ਹੈਗੇ ਨੇ ਜਿਨ੍ਹਾਂ ਨੂੰ ਐਲਾਨਿਆ ਨਹੀਂ ਗਿਆ ਹੈਗਾ। ਇਹਨਾਂ ਦੇ ਵਿੱਚ California ਦੀਆਂ ਦੋ ਤਿੰਨ ਸੀਟਸ ਨੇ ਜਿਨ੍ਹਾਂ ਦੇ ਫੈਸਲੇ ਆਉਣੇ ਬਾਕੀ ਆ। California ਦੀ ਜਿਹੜੀ 21st district ਆ, ਜਿੱਥੇ ਜਿਮ ਕੋਸਟਾ ਤੇ ਮਾਈਕਲ ਮੇਅਰ ਦੀ ਜਿਹੜੀ ਲੜਾਈ ਆ, ਉਹ ਅਜੇ ਕਾਲ ਨਹੀਂ ਕੀਤੀ ਗਈ। 83, 83.5% ਵੋਟ ਕਾਊਂਟ ਹੋਈ ਆ ਤੇ ਜਿਮ ਕੋਸਟਾ ਉਸ ਦੇ ਨਾਲੋਂ ਤਕਰੀਬਨ 5000 ਵੋਟ ਦੇ ਫਰਕ ਦੇ ਨਾਲ ਅੱਗੇ ਚੱਲ ਰਿਹਾ ਆ। California ਦੀ ਜਿਹੜੀ 13ਵੀਂ ਡਿਸਟ੍ਰਿਕਟ ਆ, ਉਸ ਦੇ ਵਿੱਚ ਜੌਨ ਡੁਆਰਟੇ ਤੇ ਐਡਮ ਗ੍ਰੇ ਆ। ਜੌਨ ਡੁਆਰਟੇ ਰਿਪਬਲਿਕਨ ਪਾਰਟੀ ਵੱਲੋਂ ਆ ਤੇ ਉਹ ਤਕਰੀਬਨ 1800 ਵੋਟ ਦੇ ਨਾਲ ਮਹਿਜ ਜਿਹੜਾ ਉਹ ਅੱਗੇ ਚੱਲ ਰਿਹਾ। ਇੱਥੇ ਵੀ 84% ਵੋਟ ਕਾਊਂਟ ਹੋਈ ਆ। California ਦੀ ਜਿਹੜੀ 9th district ਆ, ਉੱਥੇ ਜਿਹੜੇ ਜੋਸ਼ ਹਾਰਡਰ ਆ ਡੈਮੋਕ੍ਰੇਟ ਪਾਰਟੀ ਵੱਲੋਂ, ਉਹਨਾਂ ਨੇ ਰਿਪਬਲਿਕਨ ਪਾਰਟੀ ਦੇ ਜਿਹੜੇ ਕੈਵਿਨ ਲਿੰਕਨ ਆ, ਉਹਨਾਂ ਤੋਂ ਜਿਹੜੀ ਬੜ੍ਹਤ ਬਣਾ ਕੇ ਰੱਖੀ ਹੈਗੀ ਆ। ਤਕਰੀਬਨ 9000 ਵੋਟ ਦੇ ਨਾਲ ਉਹ ਅੱਗੇ ਆ। ਇੱਥੇ ਥੋੜਾ ਮਾਰਜਨ ਇਹਨਾਂ ਦਾ ਜ਼ਿਆਦਾ ਜਿਹੜਾ ਉਹ ਕਹਿ ਸਕਦੇ ਆ ਵੀ ਉਹ ਹੈਗਾ ਆ। ਇੱਕ ਜਿਹੜੀ California ਦੀ 27ਵੀਂ ਡਿਸਟ੍ਰਿਕਟ ਆ, ਉਹ ਡੈਮੋਕ੍ਰੇਟਸ ਦੇ ਹੱਕ ਦੇ ਵਿੱਚ ਐਲਾਨ ਦਿੱਤੀ ਗਈ ਹੈਗੀ ਆ। ਜਾਰਜ ਵਾਈਟ ਸਾਈਡਸ, ਉਹਨਾਂ ਨੇ ਮਾਈਕ ਗਾਰਸੀਆ ਨੂੰ ਇੱਥੋਂ ਜਿਹੜਾ ਉਹ ਹਰਾਇਆ। 95% ਇੱਥੇ ਵੋਟ ਜਿਹੜੀ ਆ ਉਹ ਕਾਊਂਟ ਹੋ ਚੁੱਕੀ ਹੈਗੀ ਆ। ਸੋ ਇਸੇ ਤਰੀਕੇ ਨਾਲ ਆਪਾਂ ਦੇਖ ਰਹੇ ਆ ਵੀ ਇਹ ਜਿਹੜੀਆਂ ਕੁਝ ਕੁ ਸੀਟਸ ਹੀ ਜਿਹੜੀਆਂ ਰਹਿ ਗਈਆਂ ਆ, ਪਰ ਰਿਪਬਲਿਕਨਸ ਮੈਜੋਰਟੀ ਜਿਹੜੀ ਉਹ ਹਾਸਿਲ ਕਰ ਗਏ ਆ। ਸੋ ਸਪੀਕਰ ਵੀ ਇਹਨਾਂ ਦਾ ਹੋਊਗਾ, ਹਾਊਸ ਦੇ ਜਿਹੜੇ ਮੈਜੋਰਟੀ ਲੀਡਰ ਆ ਉਹ ਵੀ ਰਿਪਬਲਿਕਨ ਪਾਰਟੀ ਦੇ ਜਿਹੜੇ ਸੈਨੇਟਰ ਥਿਊਨ ਆ, ਉਹਨਾਂ ਨੂੰ ਬਣਾਇਆ ਗਿਆ ਤੇ ਪ੍ਰੈਜ਼ੀਡੈਂਟ ਜਿਹੜੇ ਆ ਡੋਨਲਡ ਟਰੰਪ ਉਹ ਹੋਣਗੇ, ਜੋ ਕਿ ਆਪਣੀਆਂ ਨਾਮਜ਼ਦਗੀਆਂ ਆਪਾਂ ਜਿੱਦਾਂ ਦੱਸ ਰਹੇ ਆ ਵੀ ਨੋਮੀਨੇਸ਼ਨਸ ਆ ਉਹ ਕਰ ਰਹੇ ਹੈਗੇ ਨੇ।
ਜੀ ਬਿਲਕੁਲ।